ਆਗੂ ਆਏ ਦਸ।
ਜਿਹੜੇ ਤੁਸੀਂ ਜਾਓਗੇ।
ਯਾਰ ਯਾਰ, ਅਸੀਂ ਕਿਸੇ ਨੂੰ ਜਾਣਦੇ ਨਹੀਂ।
ਜਿਹੜੇ ਬੰਦੇ ਖੇਤ ਨਾਲ ਜੁੜੇ ਨਾ, ਉਹ ਮੇਰੇ ਨਾਲ ਹੀ ਜੁੜੇ ਰਹਿਣਗੇ। ਅੱਜ ਉਹਨਾਂ ਨੇ ਪਾਈ ਨਿਸ਼ਾਨ। ਪਾਰਟੀ ਸਭ ਤੋਂ ਵੱਡੀ।
ਮੈਡਮ ਜੀ, ਅੱਜ ਤੁਸੀਂ ਜਿਹੜੀ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਪਹੁੰਚੇ ਹੋ, ਕਿਹੋ ਜਿਹਾ ਲੋਕਾਂ ਦੇ ਵਿੱਚ ਮਾਹੌਲ ਹੈ ਜਿਹੜਾ ਤੁਹਾਡੇ ਪ੍ਰਤੀ?
ਬਹੁਤ ਚੰਗਾ ਮਾਹੌਲ ਹੈ। ਲੋਕ ਬਹੁਤ ਸਪੋਰਟ ਕਰ ਰਹੇ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ। ਸਾਨੂੰ ਪੱਕਾ ਪਤਾ ਹੈ, ਜ਼ਰੂਰ ਇੱਥੋਂ ਜਿੱਤਣਗੇ।
ਲੱਗਦਾ ਜਿਵੇਂ ਕਿ ਪਿਛਲੀ ਵਾਰੀ ਦੀਪ ਸਿੱਧੂ ਲਾ ਲਓ, ਇਹਨਾਂ ਨੂੰ ਲੈ ਕੇ ਬੜਾ ਹਜੂਮ ਸੀ ਜਿਹੜਾ ਮਾਨ ਸਾਹਿਬ ਦਾ ਸਾਥ ਦੇ ਨਾਲ ਚੱਲੇ ਸੀ, ਕਿ ਇਸ ਵਾਰ ਚੱਲ ਰਹੇ ਨੇ ਉਸ ਤਰ੍ਹਾਂ?
ਬਿਲਕੁਲ ਉਸ ਤਰ੍ਹਾਂ ਹੀ ਚੱਲ ਰਹੇ ਨੇ, ਸਗੋਂ ਜ਼ਿਆਦਾ ਵੋਟਾਂ, ਜ਼ਿਆਦਾ ਹੀ ਲੀਡ ਲੈ ਕੇ ਜਿੱਤਣਗੇ।
ਕਿਹੜੇ ਮੁੱਦੇ ਨੇ ਜਿਹੜੇ ਤੁਸੀਂ ਲੋਕਾਂ ਦੇ ਵਿੱਚ ਲੈ ਕੇ ਜਾ ਰਹੇ ਹੋ?
ਮੁੱਦੇ ਤਾਂ ਬਹੁਤ ਨੇ ਪੰਜਾਬ ਦੇ, ਕਾਫੀ ਮਾੜਾ ਹਾਲ ਹੈ ਇੱਥੇ। ਅਸੀਂ ਖਾਸ ਕਰਕੇ ਫੋਕਸ ਕਰ ਰਹੇ ਹਾਂ ਨਸ਼ਿਆਂ ਤੇ, ਬੇਰੋਜ਼ਗਾਰੀ ਤੇ, ਤੇ ਜੋ ਕਿਸਾਨਾਂ ਨਾਲ ਅੱਜ ਕੱਲ੍ਹ ਬੀਤ ਰਹੀ ਹੈ ਉਹਦੇ ਤੇ।
ਜੇਕਰ ਸਿਮਰਨਜੀਤ ਸਿੰਘ ਮਾਨ ਜਿੱਤਦੇ ਆ ਲੋਕ ਸਭਾ ਸੰਗਰੂਰ ਤੋਂ, ਤਾਂ ਪੰਜਾਬ ਦੇ ਹਿੱਤਾਂ ਵਿੱਚ ਪਿੱਛੇ ਕੀ ਕਰਨਗੇ? ਪੰਜਾਬ ਦੇ ਹਿੱਤਾਂ ਲਈ ਕੀ ਕੀਤਾ ਜਾਵੇਗਾ?
ਸਰਦਾਰ ਸਿਮਰਨਜੀਤ ਸਿੰਘ ਮਾਨ ਹਮੇਸ਼ਾ ਪੰਜਾਬ ਦੀ ਆਵਾਜ਼, ਪੰਜਾਬ ਦੇ ਲੋਕਾਂ ਦੀ ਆਵਾਜ਼ ਉਠਾਉਂਦੇ ਰਹਿੰਦੇ ਨੇ ਇੱਕ ਸੱਚੇ ਤਰੀਕੇ ਨਾਲ। ਕਦੀ ਨਾ ਇੱਧਰ ਹੁੰਦੇ ਨਾ ਉੱਧਰ ਹੁੰਦੇ। ਜੋ ਵੀ ਮਸਲੇ ਹੋਣਗੇ, ਜੋ ਲੋਕਾਂ ਦੀ ਮੰਗ ਹੋਊਗੀ, ਉਹ ਹਮੇਸ਼ਾ ਸੈਂਟਰ ਦੇ ਸਾਹਮਣੇ ਤੇ ਪੂਰੀ ਦੁਨੀਆ ਦੇ ਸਾਹਮਣੇ ਕਰਨਗੇ।
ਪਿਛਲੇ ਹੜ੍ਹਾਂ ਦੌਰਾਨ ਘੱਗਰ ਦਰਿਆ ਦਾ ਬਹੁਤ ਮਾੜਾ ਹਾਲ ਰਿਹਾ, ਕਈ ਪਿੰਡ 'ਚ ਪਾਣੀ ਵੜ ਗਿਆ, ਜਾਨੀ ਮਾਲੀ ਨੁਕਸਾਨ ਵੀ ਹੋਇਆ, ਉਸ 'ਤੇ ਕੀ ਆ?
ਉਹ ਪੂਰੀ ਕੋਸ਼ਿਸ਼ ਕਰ ਰਹੇ ਨੇ ਵੀ ਇਸ ਟਾਈਮ ਇਸ ਤਰ੍ਹਾਂ ਨਾ ਹੋਏ। ਜੇ ਉਹਨਾਂ ਨੂੰ ਫੇਰ ਇੱਥੋਂ ਚੁਣ ਕੇ ਲੈ ਕੇ ਜਾਣਗੇ ਲੋਕ, ਤਾਂ ਉਹਨਾਂ ਦੇ ਨਾਲ ਹੋਣਗੇ। ਤੇ ਜੋ ਪਿਛਲੇ ਸਾਲ ਹੋਇਆ ਸੀ ਬਹੁਤ ਮਾੜਾ ਸੀ, ਤੇ ਪੂਰੀ ਕੋਸ਼ਿਸ਼ ਹੈ ਵੀ ਇਸ ਸਾਲ ਫੇਰ ਨਾ ਹੋਵੇ।
ਘੱਗਰ ਦਾ ਕੋਈ ਸਥਾਈ ਹੱਲ ਕੀਤਾ ਜਾਵੇਗਾ?
ਹਾਂਜੀ, ਪੂਰੀ ਪੂਰੀ ਕੋਸ਼ਿਸ਼ ਰਹੂਗੀ, ਕਰਨਾ ਪਊਗਾ।